ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਉਹ ਚੀਜ਼ ਬਣਾ ਰਹੇ ਹਾਂਗੇ ਜਿਹੜੀ ਕਿ ਅੱਧੇ ਲੋਕਾਂ ਨੇ ਤਾਂ ਨਾਮ ਹੀ ਨਹੀਂ ਸੁਣਿਆ ਹੋਣਾ ਤੇ ਜਿਨ੍ਹਾਂ ਨੇ ਸੁਣਿਆ ਉਹਨਾਂ ਨੂੰ ਬਣਾਉਣੀ ਨਹੀਂ ਆਉਂਦੀ। ਤੇ ਉਹ ਚੀਜ਼ ਹੈ ਕਿ ਜਿਹੜੀ ਕਿ ਢਾਬਿਆਂ ਦੇ ਡਰਾਈਵਰਾਂ ਦੀ ਫੇਮਸ ਹੁੰਦੀ ਆ, Sev bhaji. ਤੇ ਜੇਕਰ ਤੁਸੀਂ ਵੀ ਸਿੱਖਣੀ ਆ ਤਾਂ ਵੀਡੀਓ ਨੂੰ ਜ਼ਰੂਰ ਪੂਰੀ ਦੇਖਿਓ ਤੇ ਪੂਰੀ ਕੱਲੀ ਕੱਲੀ ਚੀਜ਼ ਜਲਦੀ ਤੋਂ ਜਲਦੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਚੀਜ਼ਾਂ ਜ਼ਰੂਰੀ ਨੇ। ਤੇ ਬਾਕੀ ਪਹਿਲਾਂ ਲੈ ਕੇ ਆਉਣਾ ਸਮਾਨ, ਜਿਹੜਾ ਜਿਹੜਾ ਸਮਾਨ ਦੀ ਜ਼ਰੂਰਤ ਆ। ਤੇ ਫਿਲਹਾਲ ਤਾਂ ਹਲੇ ਕਿਚਨ ਦਾ ਇਹ ਹਾਲ ਹੋਇਆ ਪਿਆ ਤੇ ਆਹ ਟੀਟੂ ਸਾਡਾ ਇਹ ਨੀਚੇ ਸਾਬਣਾ ਸੁਬਣਾ ਖੰਡਾਈ ਬੈਠਾ ਹੈਗਾ। ਹਾਂਜੀ ਹਾਂਜੀ ਹਾਂਜੀ, ਆਏ ਆਏ। ਚਲੋ ਜੀ, ਪਹਿਲਾਂ ਤਾਂ ਮੈਂ ਤੇ ਮੇਰਾ ਪੁੱਤ ਅਸੀਂ ਉਹ ਚੀਜ਼ ਲੈਣ ਜਾ ਰਹੇ ਹਾਂ ਕਿ ਜਿਹ ਤੋਂ ਬਿਨਾਂ Sev bhaji ਬਣਦੀ ਹੀ ਨਹੀਂ। ਅਸੀਂ ਦੋਨੇ ਜਾਣੇ ਜਾ ਰਹੇ ਹਾਂ ਦੁਕਾਨ ਤੇ, ਫਿਰ ਸਮਾਨ ਲਿਆ ਕੇ ਫਿਰ ਬਣਾਵਾਂਗੇ Sev bhaji. ਲਓ ਜੀ, ਸਭ ਤੋਂ ਪਹਿਲਾਂ ਲੈਣੀ ਆਪਾਂ ਇਹ ਚੀਜ਼ ਜਿਹੜੀ ਕਿ ਬਹੁਤ ਹੀ ਜ਼ਰੂਰੀ ਹੈ, ਇਹਨਾਂ ਇਹਦੇ ਬਿਨਾਂ Sev bhaji ਬਣਦੀ ਨਹੀਂ। ਤੇ ਬਾਕੀ ਸਾਰੀਆਂ ਚੀਜ਼ਾਂ ਇਹਦੇ ਲਈ ਜ਼ਰੂਰੀ ਨੇ। ਤੇ ਲੋਹੜੀ ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਦੁਕਾਨਾਂ ਲੱਗੀਆਂ ਪਈਆਂ ਨੇ, ਸਮਾਨ ਭਰੀਆਂ ਪਈਆਂ ਨੇ ਦੁਕਾਨਾਂ ਸਮਾਨ ਨਾਲ, ਸਾਰਾ ਸਮਾਨ ਲੋਹੜੀ ਦਾ। ਲਓ ਜੀ, ਪਕੌੜੀਆਂ ਲੈ ਕੇ ਘਰੇ ਆ ਗਏ ਤੇ ਸਭ ਤੋਂ ਪਹਿਲਾਂ ਜ਼ਰੂਰੀ ਹੈ ਇਹਦੇ ਵਿੱਚ ਕੀ ਕੀ ਚੀਜ਼ਾਂ, ਪਿਆਜ਼ ਹੋ ਗਿਆ, ਹਰੀ ਮਿਰਚ ਹੋ ਗਈ, ਲਸਣ ਹੋ ਗਿਆ, ਅਦਰਕ ਹੋ ਗਿਆ ਤੇ ਪਕੌੜੀਆਂ ਤੇ ਕਰੀਮ, ਦੁੱਧ ਜਾਂ ਮਲਾਈ, ਇਹ ਚੀਜ਼ਾਂ ਸਾਰੀਆਂ ਜ਼ਰੂਰੀ ਨੇ। ਦੁੱਧ ਗਰਮ ਕਰ ਰੱਖਣਾ। ਹੁਣ ਇੱਕ ਇੱਕ ਸਾਈਡ ਇੱਧਰ ਦੁੱਧ ਗਰਮ ਰੱਖ ਦਿੰਦੇ ਹਾਂ ਤੇ ਇੱਕ ਸਾਈਡ ਤੜਕਾ ਲਾਵਾਂਗੇ। ਇਹ ਸਾਰੀਆਂ ਚੀਜ਼ਾਂ ਜ਼ਰੂਰੀ ਨੇ। ਤੇ ਲਾਸਟ ਤੇ ਤੁਹਾਨੂੰ ਇੱਕ ਚੀਜ਼ ਇਹੋ ਜਿਹੀ ਦੱਸਾਂਗੇ ਜਿਹ ਤੋਂ ਬਿਨਾਂ ਕਿ ਟੇਸਟ ਹੀ ਨਹੀਂ ਬਣ ਸਕਦਾ। ਸਾਰਿਆਂ ਪੁੱਤਰੀ, ਸਭ ਤੋਂ ਪਹਿਲਾਂ ਹੁਣ ਆਪਾਂ ਪਾ ਲਈਏ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ। ਜੀਰੇ ਤੋਂ ਬਾਅਦ ਨਾਲ ਦੀ ਨਾਲ ਪਿਆਜ਼, ਜੀਰਾ ਨਹੀਂ ਮੱਚ ਜਾਣਾ। ਪਹਿਲਾਂ ਆਪਾਂ ਪਿਆਜ਼ਾਂ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ। ਲਓ ਜੀ, ਅਦਰਕ ਲਸਣ ਅਸੀਂ ਭੁੱਲ ਗਏ ਸੀ ਤੇ ਇਹ ਵੀ ਪਾ ਦਈਏ, ਵੈਸੇ ਕੋਈ ਚੱਕਰ ਨਹੀਂ ਹੈਗਾ, ਕਦੋਂ ਮਰਜ਼ੀ ਪਾ ਦਿਓ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕੇਰਾਂ ਭੁੰਨ ਜੇ ਲਈਏ। ਲਓ ਜੀ, ਹੁਣ ਆਪਾਂ ਨੇ ਆਹ ਸਟੇਜ ਤੇ ਜਿਹੜੀ ਇਹ ਪਿਆਜ਼ਾਂ ਦੀ ਸਟੇਜ ਹੋ ਗਈ ਨਾ, ਇਹ ਸਟੇਜ ਤੇ ਹੁਣ ਆਪਾਂ ਨੇ ਇਹਦੇ ਵਿੱਚ ਮਿਰਚਾਂ ਪਾ ਲੈਣੀਆਂ ਨੇ। ਮਿਰਚਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਇਹਨਾਂ ਦੇ ਵਿੱਚ ਤੇ ਮਿਰਚਾਂ ਦੇ ਨਾਲ ਨੂਣ ਜ਼ਰੂਰ ਪਾ ਲਿਓ। ਤੇ ਨੂਣ ਨਾਲ ਐ ਨਾ ਫਿਰ ਉਹ ਧੌਂਸ ਜਿਹੀ ਨਹੀਂ ਉੱਠਦੀ ਹੈਗੀ, ਨਹੀਂ ਧੌਂਸ ਜਿਹੀ ਉੱਠ ਜਾਂਦੀ ਹੈ ਫਿਰ ਤੰਗ ਕਰਦੀ ਹੈ। ਇਸ ਦੇ ਨਾਲ ਪਹਿਲਾਂ ਹੀ ਨੂਣ ਪਾ ਲਿਓ। ਲਓ ਜੀ, ਇਹਦੇ ਨਾਲ ਨਾਲ ਤਾਂ ਮਿਰਚਾਂ ਤੋਂ ਧੌਂਸ ਨਹੀਂ ਉੱਠੂ ਤੇ ਨਾਲੇ ਵਧੀਆ ਭੁੰਨਿਆ ਜਾਊਗਾ। ਹਾਂਜੀ ਹਾਂਜੀ। ਲਓ ਜੀ, ਆਹ ਸਟੇਜ ਤੇ ਹੁਣ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ ਮਸਾਲੇ। ਨੂਣ ਪਹਿਲਾਂ ਆਪਾਂ ਨੇ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਮਿਰਚਾਂ, ਹਲਦੀ, ਸਾਈਡ ਕਰੋ, ਮਿਰਚਾਂ, ਹਲਦੀ ਤੇ ਧਨੀਆ। ਜੀਰਾ ਪਹਿਲਾਂ ਪਾ ਲਿਆ ਸੀਗਾ। ਇਹ ਚੀਜ਼ਾਂ ਹੁਣ ਆਪਾਂ ਇਹਦੇ ਵਿੱਚ ਪਾ ਲਈਏ। ਇਹ ਹੋ ਗਈ ਹਲਦੀ, ਇਹ ਹੋ ਗਿਆ ਥੋੜ੍ਹਾ ਜਿਹਾ ਧਨੀਆ ਪਾਊਡਰ।
ਹੁਣ ਆਪਾਂ ਇਹਨਾਂ ਨੂੰ ਵੀ ਇਹਨਾਂ ਦੇ ਨਾਲ ਭੁੰਨ ਲਾਂਗੇ ਜੀ। ਇੱਧਰ ਆਪਣੇ ਦੁੱਧ ਨੂੰ ਉਬਾਲੀ ਆ ਗਈ ਤੇ ਦੁੱਧ ਨੂੰ ਵੀ ਜਿੰਨਾ ਮਤਲਬ ਆਪਾਂ ਟਾਈਮ ਰੱਖ ਸਕੇ ਉਨਾ ਟਾਈਮ ਰੱਖਣਾ, ਮਤਲਬ ਇਹਨੂੰ ਗਾੜਾ ਜਿਹਾ ਕਰ ਲਿਓ ਥੋੜ੍ਹਾ ਜਿਹਾ, ਇਹਨੂੰ ਸੇਕ ਲੱਗੀ ਜਾਣ ਦੇ ਉੱਤੇ ਦੁੱਧ ਨੂੰ ਹਿਲਾਈ ਚੱਲਿਓ। ਜਦ ਇਹ ਗਾੜਾ ਜਿਹਾ ਹੋ ਗਿਆ ਫਿਰ ਐਵੇਂ ਵੀ ਆਪਾਂ ਨੂੰ ਜੇ ਮਲਾਈ ਜਾਂ ਕਰੀਮ ਪਾਉਣ ਦੀ ਇੰਨੀ ਲੋੜ ਨਹੀਂ ਪੈਂਦੀ ਹੈਗੀ। ਇਹਨੂੰ ਚੰਗੀ ਤਰ੍ਹਾਂ ਨਾ ਦੁੱਧ ਨੂੰ ਐਂ ਰਿਡਿਊਸ ਕਰ ਲਿਓ, ਜਿੰਨਾ ਥੋੜ੍ਹਾ ਜਿਹਾ ਘੱਟ ਗਿਆ ਜਦੋਂ ਫਿਰ ਉਹਦੇ ਵਿੱਚ ਪਾਇਓ। ਉੱਧਰ ਆਪਣਾ ਤੜਕਾ ਹੋ ਗਿਆ ਤਿਆਰ। ਬਸ ਹੁਣ ਆਪਾਂ ਨੇ ਇਹਦੇ ਵਿੱਚ ਪਹਿਲਾਂ ਦੁੱਧ ਪਾਉਣਾ। ਦੁੱਧ ਆਪਾਂ ਉਦੋਂ ਹੀ ਰੱਖਤਾ ਸੀ ਜਦੋਂ ਆਪਾਂ ਇੱਧਰ ਤੜਕਾ ਲਾਉਣ ਲੱਗੇ ਸੀ, ਅਤੇ ਦੁੱਧ ਆਪਣਾ ਵਧੀਆ ਥੋੜ੍ਹਾ ਜਿਹਾ ਹੋ ਗਿਆ, ਘੱਟ ਗਿਆ ਅਤੇ ਗਾੜਾ ਜਿਹਾ ਹੋ ਗਿਆ, ਅਤੇ ਇਹਦੇ ਨਾਲ ਹੀ ਆਪਾਂ ਦੁੱਧ ਪਾ ਦਾਂਗੇ। ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਵੀ ਟਮਾਟਰ ਨਾ ਪਾਇਓ। ਜੇ ਟਮਾਟਰ ਪਾਉਣਾ ਤਾਂ ਟਮਾਟਰ ਨੂੰ ਚੰਗੀ ਤਰ੍ਹਾਂ ਪਹਿਲਾਂ ਭੁੰਨ ਲਿਓ, ਫਿਰ ਉਸ ਤੋਂ ਬਾਅਦ ਦੁੱਧ ਪਾਇਓ ਵੀ ਗੈਸ ਨੂੰ ਬੰਦ ਕਰਕੇ, ਨਹੀਂ ਤਾਂ ਦੁੱਧ ਤੁਹਾਡਾ ਫਟ ਜਾਣਾ। ਅਤੇ ਦੁੱਧ ਨੂੰ ਨਾਲ ਦੀ ਨਾਲ ਹਿਲਾਉਂਦੇ ਹੀ ਰਹਿਣਾ, ਖੜਨਾ ਨਹੀਂ ਹੈਗਾ ਹੱਥ, ਗੋਲ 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 ਚਲਾਉਂਦੇ ਰਹਿਣਾ, ਤਾਂ ਤੁਹਾਡਾ ਦੁੱਧ ਆ ਜਿਹੜਾ ਠੀਕ ਰਹੂਗਾ, ਨਹੀਂ ਦੁੱਧ ਤੁਹਾਡਾ ਫਟ ਜਾਊਗਾ। ਉਹਦੇ ਵਿੱਚ ਆਪਾਂ ਦੁੱਧ ਪਾ ਲਿਆ। ਹੁਣ ਇਹਨੂੰ ਪਹਿਲਾਂ ਥੋੜ੍ਹਾ ਜਿਹਾ ਸੇਕ ਲਵਾ ਲਈਏ, ਉਹ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪਕੌੜੀਆਂ, ਜਿਹਨੂੰ ਕਿ ਸੇਵ ਵੀ ਕਿਹਾ ਜਾਂਦਾ, ਸੇਵ Sev bhaji. ਹੁਣ ਆਪਣੇ ਦੁੱਧ ਨੂੰ ਵੀ ਆਪਾਂ ਨੇ ਇੱਧਰ ਤੜਕੇ ਦੇ ਵਿੱਚ ਪਾ ਕੇ ਵੀ ਦੋ ਤਿੰਨ ਮਿੰਟ ਤੱਕ ਸੇਕ ਚੰਗੀ ਤਰ੍ਹਾਂ ਲਵਾ ਲਿਆ, ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਕੌੜੀਆਂ। ਪਕੌੜੀਆਂ ਤੁਸੀਂ ਆਪਣੇ ਹਿਸਾਬ ਨਾਲ ਪ ਪਾ ਲਿਓ, ਜੇ ਥੋੜ੍ਹੀ ਗਾੜ੍ਹੀ ਰੱਖਣੀ ਹੋਈ ਤਾਂ ਥੋੜ੍ਹੀਆਂ ਵੱਧ ਪਾ ਲਿਓ, ਜੇ ਥੋੜ੍ਹੀ ਪਤਲੀ ਰੱਖਣੀ ਹੋਈ ਤਾਂ ਉਸ ਹਿਸਾਬ ਨਾਲ ਆਪਣੇ ਨਾਲ ਜਿਵੇਂ ਮਰਜ਼ੀ ਤੁਸੀਂ ਪਕੌੜੀਆਂ ਪਾ ਸਕਦੇ ਹੋ, ਥੋੜ੍ਹੀਆਂ ਜਿਹੀਆਂ ਹੋਰ ਪਾ ਲਓ। ਲਓ ਜੀ, ਆਖਰੀ ਚੀਜ਼ ਜਿਹੜੀ ਸਭ ਤੋਂ ਜ਼ਰੂਰੀ ਆ ਉਹ ਹੈਗਾ ਗਾ ਗੁੜ। ਗੁੜ ਸਭ ਤੋਂ ਜ਼ਰੂਰੀ ਆ, ਅਤੇ ਗੁੜ ਪਾਉਣਾ ਕਿੰਨਾ ਕੁ, ਆਹ ਹਿਸਾਬ ਨਾਲ ਤੁਸੀਂ ਗੁੜ ਪਾ ਲਿਓ, ਬਾਕੀ ਤੁਸੀਂ ਆਪਣੀ ਜਿੰਨੀ ਕੁ ਬਣਾਓਗੇ ਉਸ ਹਿਸਾਬ ਨਾਲ ਪਾ ਲਿਓ। ਬਿਲਕੁਲ ਹੀ ਥੋੜ੍ਹਾ ਪਾਉਣਾ ਅਤੇ ਕਿ ਜ਼ਿਆਦਾ ਨਹੀਂ ਫਿਰ ਮਿੱਠਾ ਮਿੱਠਾ ਜਿਹਾ ਹੋ ਜਾਊਗਾ। ਇਹ ਹਿਸਾਬ ਨਾਲ ਗੁੜ ਪਾ ਲਿਓ। ਅਤੇ ਬਾਅਦ ਵਿੱਚ ਧਨੀਆ ਉਹ ਜ਼ਰੂਰੀ ਆ, ਕਿਉਂਕਿ ਧਨੀਏ ਬਿਨਾਂ ਜਿਹੜੀ ਗੱਲ ਬਣਦੀ ਨਹੀਂ। ਸ਼ਰਧਾ ਅਨੁਸਾਰ ਆਪਦਾ ਧਨੀਆ ਪਾ ਲਿਓ ਅਤੇ ਬਣ ਕੇ ਤਿਆਰ ਆ ਤੁਹਾਡੀ Sev bhaji. Sev bhaji ਬਣ ਕੇ ਤਿਆਰ ਆ ਅਤੇ ਅਸੀਂ ਹੁਣ ਲੱਗੇ ਹਾਂ ਰੋਟੀ ਖਾਣ। ਅਤੇ ਤੁਸੀਂ ਵੀ ਬਣਾ ਕੇ ਘਰੇ ਟਰਾਈ ਕਰਕੇ ਦੇਖਿਓ ਜ਼ਰੂਰ, ਤੁਹਾਨੂੰ ਇੰਨੀ ਕੁ ਜ਼ਿਆਦਾ ਵਧੀਆ ਲੱਗੂਗੀ ਨਾ ਅਤੇ ਤੁਸੀਂ ਵਾਰ-ਵਾਰ ਇਹੀ ਸਬਜ਼ੀ ਬਣਾਇਆ ਕਰੋਗੇ। ਵੈਸੇ ਨਾ ਇਹ ਸਬਜ਼ੀ ਆ ਨਾ ਇਹ ਦਾਲ ਆ, ਇਹਨੂੰ ਕਹਿੰਦੇ ਆ Sev bhaji. ਸੋ ਵਧੀਆ ਲੱਗੀ ਵੀਡੀਓ ਤਾਂ ਲਾਈਕ ਜ਼ਰੂਰ ਕਰ ਦਿਓ ਅਤੇ ਇੱਕ ਵਧੀਆ ਜਿਹਾ ਕਮੈਂਟ ਕਰ ਦਿਓ, ਅਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।